ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਟੋਟਲ ਦੋ ਮਾਮਲਿਆਂ ਦੇ ਵਿੱਚ 7 ਕਿਲੋ 520 ਗ੍ਰਾਮ ਹੈਰੋਇਨ ਮੋਗਾ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਪਹਿਲਾ ਮਾਮਲਾ ਦਸੀਏ, ਇਹਦੇ ਵਿੱਚ ਐਫਆਈਆਰ ਨੰਬਰ 151/25 ਥਾਣਾ ਸਦਰ ਮੋਗਾ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹੈ। ਇਹਨਾਂ ਤੋਂ total recovery 5 kilo 17 gram heroin ਹੋਈ ਹੈ, ਨਾਲ ਇੱਕ ਮੋਟਰਸਾਈਕਲ ਤੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਸੀ, ਇੱਥੇ ਸਦਰ ਥਾਣੇ ਦੇ ਏਰੀਏ ਦੇ ਵਿੱਚ ਆਏ ਸੀ। ਇਹਨਾਂ ਨੇ ਅੱਗੇ ਹੈਰੋਇਨ ਸਪਲਾਈ ਕਰਨੀ ਸੀ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈ, ਜਿਹੜਾ ਮੇਨ ਦੋਸ਼ੀ ਹੈ ਦਲਜੀਤ, ਇਹ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਆ ਸਿੱਧਾ ਫੋਰਨ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇਨ ਟੱਚ ਹੈ ਤੇ ਪਾਕਿਸਤਾਨ ਬੇਸਡ ਸਮਗਲਰਾਂ ਦੇ ਵੀ ਇਨ ਟੱਚ ਹੈਗਾ। ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਸਾਡੀ ਚੱਲ ਰਹੀ ਹੈ। ਇਹਦੀ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਦੋਸ਼ੀ ਇਨਵੋਲਵ ਹੋਣਗੇ, ਜਿਨ੍ਹਾਂ ਦਾ ਵੀ ਨਾਂ ਅੱਗੇ ਆਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ। ਆ ਇੱਕ ਬਹੁਤ ਵੱਡਾ ਸਪਲਾਇਰ ਹੈ ਜਿਹੜਾ ਆਪਣੇ ਏਰੀਏ ਦੇ ਵਿੱਚ, ਮੋਗਾ, ਫਿਰੋਜ਼ਪੁਰ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਦਾ ਸੀ ਤੇ ਆ ਮੋਗਾ ਪੁਲਿਸ ਦੀ ਸੀਆਈਏ ਟੀਮ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਇਹਨੂੰ ਕਰ ਲਿਆ ਹੈ।
ਸਰ, ਜਿਹੜੇ ਦੋ ਇਹ ਨਾਲ ਦੇ ਇਹਦੇ, ਇੱਕ ਤੇ ਦੋ ਮੁਕੱਦਮੇ ਦਰਜ ਆ, ਬਾਕੀਆਂ ਦਾ ਕੀ ਅਸਰ ਹੈਗਾ?
ਬਾਕੀਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਉਹ ਇਹਦੇ ਐਸੋਸੀਏਟ ਨੇ, ਉਹ ਇਹਦੇ ਨਾਲ ਹੀ ਕੰਮ ਕਰਦੇ ਹੈ।
ਇਹ ਮੋਟਰਸਾਈਕਲ ਤੇ ਲੈ ਕੇ ਆਏ ਸੀ 5 ਕਿਲੋ ਜੀ?
ਹਾਂਜੀ, ਇਹ ਮੋਟਰਸਾਈਕਲ ਤੇ ਲੈ ਕੇ ਆਏ ਸੀ।
ਇਹ ਕਿੱਥੋਂ ਲੈ ਕੇ ਆਏ ਸੀ ਔਰ ਕਿੱਥੋਂ ਦੇ ਰਹਿਣ ਵਾਲੇ ਆ?
ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਹੀ ਸਾਹਮਣੇ ਆਇਆ ਕਿ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੂੰ ਆ ਹੈਰੋਇਨ ਜਿਹੜੀ ਹੈ ਉਹ ਸਪਲਾਈ ਹੋਈ ਸੀ ਤੇ ਇਹ ਜਿਹੜੇ ਰਹਿਣ ਵਾਲੇ ਨੇ, ਦਲਜੀਤ ਜਿਹੜਾ ਮੇਨ ਦੋਸ਼ੀ ਹੈ, ਆ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਬਾਕੀ ਦੋਨੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ।
ਇਹ ਬਾਰਡਰ ਪਾਰ ਤੋਂ ਆਈ ਸੀ ਸਰ?
ਹਾਂਜੀ, ਪਾਰੋਂ ਆਏ ਸੀ।
ਸਰ, ਤੁਸੀਂ ਦੱਸਿਆ ਨਾ ਕਿ ਪਾਕਿਸਤਾਨ ਦੇ ਨਾਲ ਰਿਲੇਟਡ ਹੈਗੇ ਤੇ ਪਿਛਲੀ ਰਿਕਵਰੀ ਜਿਹੜੀ ਤਰਨਤਾਰਨ ਵਗੈਰਾ ਹੋਈ ਹੈ, ਉਹਨਾਂ ਦੀ ਰਿਲੇਸ਼ਨ ਵੀ ਪਾਕਿਸਤਾਨ ਦੇ ਨਾਲ ਹੀ ਸੀਗੀ ਜੀ। ਕੁਝ ਸਾਹਮਣੇ ਆਇਆ ਜੀ ਮੁੱਢਲੀ ਗੱਲ?
ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਦਾ ਪੁਲਿਸ ਰਿਮਾਂਡ ਅਸੀਂ ਹਾਸਿਲ ਕਰਕੇ ਡੂੰਘਾਈ ਨਾਲ ਜਿਹੜੀ ਹੈ ਇਹਦੀ ਇੰਟਰੋਗੇਸ਼ਨ ਕਰਾਂਗੇ, ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੇ ਵੀ ਤੱਥ ਹੋਰ ਸਾਹਮਣੇ ਆਣਗੇ ਉਹ ਤੁਹਾਨੂੰ ਅਸੀਂ ਕਲੀਅਰ ਕਰਕੇ ਦੱਸ ਦੇਵਾਂਗੇ।
ਸਰ, ਕਿੰਨੀ ਕੁ ਏਜ ਸੀ ਇਹਨਾਂ ਦੀ?
ਇਹਨਾਂ ਦੀ ਏਜ 28 ਸਾਲ ਹੈ ਜਿਹੜਾ ਮੇਨ ਦੋਸ਼ੀ ਹੈ ਉਹਦੀ, ਬਾਕੀ ਇੱਕ ਦੀ 28 ਸਾਲ ਤੇ ਦੂਜੇ ਦੀ 26 ਸਾਲ ਹੈਗੀ ਹੈ।
ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਜੀ?
ਇਹ ਦਾਣਾ ਮੰਡੀ, ਪਿੰਡ ਖੁਖਰਾਣਾ, ਸਦਰ ਥਾਣੇ ਦੇ ਏਰੀਏ ਦੇ ਵਿੱਚ ਉੱਥੇ ਬੈਠੇ ਸੀ ਤੇ ਆਪਣੇ ਜਿਹੜੇ ਕਸਟਮਰਸ ਨੇ ਉਹਨਾਂ ਦੀ ਵੇਟ ਕਰੀ ਜਾਂਦੇ ਸੀ।
ਇਹ ਕਿਸੇ ਚੀਜ਼ ਦੇ ਵਿੱਚ ਪਾਈ ਹੋਈ ਸੀ ਜੀ 5 ਕਿਲੋ ਹੈਰੋਇਨ?
ਹਾਂਜੀ, ਇਹਨਾਂ ਨੇ ਪੈਕਿੰਗ ਕੀਤੀ ਹੋਈ ਸੀ, ਜਿਹੜੇ ਇਹਨਾਂ ਦੀ ਨਾਰਮਲ ਪੈਕਿੰਗ ਹੁੰਦੀ ਹੈ, ਪਲਾਸਟਿਕ ਦੇ ਲਿਫਾਫਿਆਂ 'ਚ ਉੱਦਾਂ ਪਾਈ ਹੋਈ ਸੀ।
ਠੀਕ ਹੈ ਸਰ, ਬਹੁਤ ਵੱਡਾ ਸਪਲਾਇਰ ਹੈ ਸਰ, ਤੇ ਬੈਕਵਰਡ ਲਿੰਕ ਤਾਂ ਹੋ ਗਿਆ ਸਰ, ਫਾਰਵਰਡ ਸਰ ਕੋਈ ਸਾਹਮਣੇ ਆਇਆ ਸਰ?
ਉਹ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ। ਇਹਨਾਂ ਦੇ ਫੋਨ ਵੀ ਅਸੀਂ ਕਬਜ਼ੇ 'ਚ ਲੈ ਲਈਏ, ਜਿਹਦਾ ਵੀ ਅਸੀਂ ਫੋਰੈਂਸਿਕ ਐਨਾਲਿਸਿਸ ਕਰਾਵਾਂਗੇ ਤੇ ਇਹਦੀ ਜਿਹੜੀ ਕਾਲ ਡਿਟੇਲਾਂ ਸਾਰਾ ਆਈਪੀਡੀਆਰ ਟੈਕਨੀਕਲੀ ਇਹਨੂੰ ਅੱਗੇ ਇਨਵੈਸਟੀਗੇਟ ਕਰਾਂਗੇ। ਬਾਕੀ ਇਹਦੀ ਪੁੱਛਗਿੱਛ ਦੇ ਵਿੱਚ ਵੀ ਜਿਹੜੇ ਬੰਦੇ ਸਾਹਮਣੇ ਆਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰ, ਇਹ ਜਿਹੜੀ ਹੈਰੋਇਨ ਫੜੀ ਹੈ, ਇਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਈ ਹੈ ਜਾਂ ਕਿਸੇ ਹੋਰ?
ਉਹ ਇਹਨੂੰ ਹਜੇ ਅਸੀਂ ਹੋਰ ਐਸਟੈਬਲਿਸ਼ ਕਰ ਲੈਂਦੇ ਹਾਂ, ਇਹਦੀ ਹੋਰ ਇੰਟਰੋਗੇਸ਼ਨ ਚੱਲ ਰਹੀ ਹੈ, ਬਟ ਹੁਣ ਅੱਜ ਦੇ ਟਾਈਮ, ਕੱਲ ਦੇ ਟਾਈਮ ਵੇਖਿਆ ਗਿਆ ਡਰੋਨ ਦੇ ਥਰੂ ਹੀ ਜ਼ਿਆਦਾ ਸਪਲਾਈ ਹੋ ਰਹੀ ਹੈ ਉੱਥੋਂ।
ਸਰ, ਜਿਹੜਾ ਦਲਜੀਤ ਹੈ ਸਰ, ਉਹਦੇ ਦੋ ਮਾਮਲੇ ਦਰਜ ਹੈ ਸਰ, ਉਹਦੇ ਵਿੱਚ ਇੱਕ ਐਨਡੀਪੀਐਸ ਦਾ ਮਾਮਲਾ ਸਰ। ਸਰ, ਉਹਦੇ ਵਿੱਚ ਕੀ ਸਰ, ਕੀ ਰਿਕਵਰੀ ਸੀਗੀ ਜੀ?
ਉਹ ਚੈੱਕ ਕਰਕੇ ਅਸੀਂ ਦੱਸ ਦਿੰਦੇ ਹਾਂ ਤੁਹਾਨੂੰ।